ਸਭ ਤੋਂ ਪਹਿਲਾਂ ਬਾਂਹ ਦੀ ਕਾਟ ਪਾਵਾਂਗੇ, ਠੀਕ ਆ। ਇੱਥੋਂ ਆ ਜਿਹੜੀ ਸਾਈਡ ਖੁੱਲੇ ਵਾਲੀ ਸਾਈਡ ਆ ਬਾਂਹ ਦੀ, ਬੰਦ ਵਾਲੀ ਸਾਈਡ ਤੇ ਨਹੀਂ ਨਿਸ਼ਾਨੀ ਲਾਉਣੀ, ਖੁੱਲੇ ਵਾਲੀ ਸਾਈਡ ਤੇ ਠਾਹ ਨੂੰ ਨਿਸ਼ਾਨੀ ਲਾਉਣੀ ਆ 2.5 ਇੰਚ ਦੀ, ਠੀਕ ਆ। 2.5 ਦੀ ਲਾ ਕੇ ਇੱਧਰ 1.5 ਦੀ ਲਾ ਲੈਣੀ ਆ। 1.5 ਦੀ ਲਾ ਕੇ ਇਹਨੂੰ ਇਹਦੇ ਨਾਲ ਮਿਲਾ ਲੈਣਾ ਵਾ, ਇਹਨੂੰ ਇਸ ਦੇ ਨਾਲ ਮਿਲਾ ਲੈਣਾ ਵਾ। ਇੱਥੋਂ ਕੋਈ ਵੀ ਇੱਦਾਂ ਮਤਲਬ ਚੁੰਝ ਜਿਹੀ ਨਹੀਂ ਬਣਾਉਣੀ, ਇੱਦਾਂ ਸਟੇਟ ਹੀ ਹੋਣੀ ਚਾਹੀਦੀ ਤੇ ਇਹਦੀ ਕਟਿੰਗ ਕਰ ਲੈਣੀ ਆ ਬਾਅਦ ਵਿੱਚ ਅਸੀਂ। ਕਟਿੰਗ ਕਰਕੇ ਤੇ ਬਾਂਹ ਦੀ ਆਹ ਸ਼ੇਪ ਆਉਣੀ ਆ ਸਾਡੀ, ਬਾਂਹ ਦੀ ਆਹ ਸ਼ੇਪ ਆਉਣੀ ਆ। ਇੱਥੋਂ 2.5 ਇੰਚ, ਇੱਥੋਂ 1.5। ਆਹ ਜਿਹੜੀ ਚੀਜ਼ ਆ ਸਟੇਟ ਰੱਖਣੀ ਆ, ਆਹ ਵਾਲੀ ਚੀਜ਼ ਜਿਹੜਾ ਮੋਢਾ ਵਾ ਉੱਪਰੋਂ ਉਹ ਸਟੇਟ ਰੱਖਣਾ ਵਾ। ਕੋਈ ਵੀ ਇਦਾਂ ਕਰਕੇ ਚੁੰਝ ਜਿਹੀ ਨਹੀਂ ਬਣਾਉਣੀ ਕਿ ਉੱਪਰ ਚੁੰਝ ਜਿਹੀ ਨਜ਼ਰ ਆਵੇ, ਉਹਦੇ ਨਾਲ ਭੁੰਗ ਪੈਣਗੇ ਬਾਂਹ ਤੇ, ਠੀਕ ਆ। ਇਸ ਕਰਕੇ ਇਹਨੂੰ ਸਟੇਟ ਹੀ ਇੱਥੋਂ ਕੱਟਣਾ ਵਾ ਜਦੋਂ ਮੋਢੇ ਨੂੰ ਕੱਟਣਾ, ਇਦਾਂ ਟੇਢੀ ਜਿਹੀ, ਠੀਕ ਆ। ਉਸ ਤੋਂ ਬਾਅਦ ਅਸੀਂ ਬੁੱਕ ਰੱਖ ਲਾਂਗੇ ਬਾਂਹ ਦਾ, ਠੀਕ ਆ। ਬੁੱਕ ਰੱਖ ਕੇ ਅਸੀਂ ਕਮੀਜ਼ ਦੇ ਨਾਲ ਮਿਣ ਲੈਣਾ ਵਾ ਵੀ ਕਿੱਥੇ ਆਉਂਦੀ ਆ ਸੀਣ। ਇੱਥੇ ਸਾਡੀ ਸੀਣ ਆਉਂਦੀ ਆ, ਇੱਥੇ ਅਸੀਂ ਨਿਸ਼ਾਨੀ ਲਾ ਲਾਂਗੇ। ਜਿੱਦਾਂ ਦੇਖੋ ਸਾਡਾ ਆ ਮੈਂ ਮੋਢਾ ਜੋੜਿਆ ਸੀ ਤੇ ਆਹ ਕੱਪੜਾ ਵੱਧ ਘੱਟ ਆ, ਇੰਨਾ ਇੰਨਾ ਵੱਧ ਘੱਟ ਆ, ਇਹਨੂੰ ਅਸੀਂ ਕਟਿੰਗ ਕਰ ਲਾਂਗੇ। ਇਹਨੂੰ ਅਸੀਂ ਕਟਿੰਗ ਕਰ ਲਾਂਗੇ ਕਿ ਇਹ ਬਰਾਬਰ ਹੋ ਜਾਏ, ਠੀਕ ਆ। ਉਸ ਤੋਂ ਬਾਅਦ ਬਾਂਹ ਨੂੰ ਸਿੱਧੀ ਕਰਕੇ, ਬਾਂਹ ਨੂੰ ਅਸੀਂ ਸਿੱਧੀ ਕਰ ਲੈਣਾ ਵਾ, ਠੀਕ ਆ, ਸੀਨ ਲਾ ਕੇ ਫਿਰ ਇਹਦੀ ਮੋਢਾ ਜੋੜਨਾ ਵਾ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਬਾਂਹ ਲਗਾਉਣੀ, ਮੋਢਾ ਕਿੱਦਾਂ ਜੋੜਨਾ, ਠੀਕ ਆ। ਸਭ ਤੋਂ ਸੌਖਾ ਤਰੀਕਾ ਵਾ ਜਿਹੜਾ ਮੈਂ ਤੁਹਾਨੂੰ ਸਮਝਾਵਾਂਗੀ, ਠੀਕ ਆ। ਪਹਿਲਾਂ ਇੱਥੋਂ ਬੁੱਕ ਰੱਖ ਲੈਣਾ ਜਿੰਨਾ ਵੀ ਰੱਖਣਾ ਅਸੀਂ, ਠੀਕ ਆ। 6.5 ਬੁੱਕ ਰੱਖ ਲਿਆ, ਦੋ ਵਾਰੀ ਸੀਣਾ ਲਗਾ ਲਾਂਗੇ ਬੁੱਕ ਨੂੰ ਪੱਕਾ ਕਰਨ ਲਈ। ਉਸ ਤੋਂ ਬਾਅਦ, ਠੀਕ ਆ, ਦੇਖਿਓ ਫਰੰਟ ਵਾਲੀ ਸਾਈਡ ਆ ਵਾ ਨਾ, ਠੀਕ ਆ, ਤੇ ਇਸ ਕਰਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਅਸੀਂ ਇੰਚੀ ਟੇਪ ਨਾਲ ਨਹੀਂ ਦੇਖਣਾ ਕਿ ਅਸੀਂ ਇਦਾਂ ਕਰਕੇ ਦੇਖਾਂਗੇ ਤੇ ਇਹ ਕਿੰਨੀ ਆਉਣ ਡਈ ਆ, ਤੇ ਫਿਰ ਗਲਤ ਹੋ ਜਾਏਗਾ ਆਪਣਾ, ਠੀਕ ਆ। ਅਸੀਂ ਇਦਾਂ ਹੀ ਦੇਖਣਾ ਵਾ, ਇੱਥੇ ਮੋਢਾ ਦੇਖ ਲੈਣਾ ਤੇ ਇੱਥੇ ਅਸੀਂ ਨਿਸ਼ਾਨੀ ਲਾ ਲੈਣੀ, ਠੀਕ ਆ। ਇੱਥੋਂ ਨਿਸ਼ਾਨੀ ਲਾ ਲਈ ਆ। ਇੱਥੋਂ ਤੁਸੀਂ ਸਿੱਧੀ ਸਕੇਲ ਨਾਲ ਵੀ ਨਿਸ਼ਾਨੀ ਲਾ ਸਕਦੇ ਹੋ, ਉੱਦਾਂ ਵੀ ਇਦਾਂ ਕਰਕੇ ਲਾ ਸਕਦੇ ਹੋ। ਇਹ ਬਾਂਹ ਥੋੜੀ ਲੂਜ਼ ਲੂਜ਼ ਰੱਖਣੀ ਅਸੀਂ।
ਬਾਂਹ ਨੂੰ ਦੋ ਸੀਣਾਂ ਲਗਾ ਲੈਣੀਆਂ ਆਪਾਂ। ਬਾਂਹ ਨੂੰ ਸਿੱਧਾ ਕਰ ਲੈਣਾ। ਛੋਲੇ ਉਬਾਲ ਲਏ ਆ। ਹਾਂਜੀ, ਤੇ ਅਸੀਂ ਦੇਖਣਾ ਵਾ ਕਿ ਕਮੀਜ਼ ਦੀ ਅਗਲੀ ਕਾਟ ਕਿੱਧਰ ਪਈ ਆ, ਠੀਕ ਆ। ਬਾਂਹ ਨੂੰ ਸਿੱਧਾ ਕਰਕੇ, ਆਹ ਬਾਂਹ ਨੂੰ ਸਿੱਧਾ ਕਰ ਲਿਆ, ਉਧਰਲੀ ਸਾਈਡ ਹੀ ਅਗਲੀ ਕਾਟ ਪਾ ਲੈਣੀ ਆ ਇੱਦਾਂ ਕਰਕੇ। ਇਹ ਅਸੀਂ ਪਹਿਲਾਂ ਵੀ ਪਾ ਸਕਦੇ ਹਾਂ, ਬਾਅਦ ਵਿੱਚ ਵੀ। ਇੰਨੀ ਕੁ ਕਾਟ ਪਾ ਲੈਣੀ ਆ, ਠੀਕ ਆ। ਫਿਰ ਇਹਨੂੰ ਬਾਜੂ ਨੂੰ ਕਮੀਜ਼ ਦੇ ਵਿੱਚ ਕਰਕੇ ਦੇਖੋ, ਇੱਥੋਂ ਸੀਣ ਲਾਉਣੀ ਸਟਾਰਟ ਕਰਨੀ ਆ। ਜਿਹੜਾ ਕੱਪੜਾ ਵਾ ਇਹਨੂੰ ਇੱਦਾਂ ਫੋਲਡ ਕਰ ਦੇਣਾ ਤੇ ਬਾਂਹ ਵਾਲੇ ਕੱਪੜੇ ਨੂੰ ਵੀ ਇੱਦਾਂ ਫੋਲਡ ਕਰ ਦੇਣਾ। ਤੇ ਹੁਣ ਅਸੀਂ ਸੀਣ ਲਾਵਾਂਗੇ। ਬਾਂਹ ਦਾ ਕੱਪੜਾ ਜਿਹੜਾ ਘੱਟ ਵੱਧ ਨਹੀਂ ਅਸੀਂ ਕਰਨਾ, ਨਾਲ ਨਾਲ ਹੀ। ਬਾਂਹ ਦੇ ਨਾਲ ਨਾਲ ਹੀ ਇਹਨੂੰ ਲਾਉਂਦੇ ਜਾਣਾ। ਆਹ ਤੇ ਆਹ ਸੇਮ ਹੋਣਾ ਚਾਹੀਦਾ, ਅਗਲਾ ਪਿਛਲਾ ਕੱਪੜਾ, ਬਾਂਹ ਦਾ ਵੀ ਤੇ ਕਮੀਜ਼ ਦਾ ਵੀ। ਇੱਥੋਂ ਮੋਢੇ ਤੋਂ ਆਣ ਕੇ ਕੋਈ ਵੀ ਝੁੱਲ ਨਹੀਂ ਪੈਣਾ ਚਾਹੀਦਾ। ਜਿਹੜਾ ਐਕਸਟਰਾ ਕੱਪੜਾ ਹੋਊਗਾ ਮੋਢਿਆਂ ਦੇ ਉੱਪਰ, ਜਿਹੜੀ ਸੀਨ ਲਾਈ ਸੀ ਅਸੀਂ ਪਹਿਲਾਂ ਮੋਢਿਆਂ ਦੀ, ਉਹ ਕਟਿੰਗ ਕਰ ਲੈਣੀ। ਜਿੱਥੋਂ ਵੀ ਐਕਸਟਰਾ ਕੱਪੜਾ ਹੋਏ ਉਹਨੂੰ ਨਾ ਕਟਿੰਗ ਕਰ ਲੈਣੀ ਪਹਿਲਾਂ।
ਆਹ ਦੇਖੋ, ਬਾਂਹ ਆਪਣੀ ਕਿੰਨੀ ਵਧੀਆ ਲੱਗੀ ਆ, ਬਿਲਕੁਲ ਵੀ ਕਿਤੇ ਵੀ ਭੁੰਗ ਨਹੀਂ ਹੈਗਾ। ਆ ਵੀ ਸੀਨ ਨਾਲ ਸੀਨ ਜਿਹੜੀ ਆ ਮੈਚ ਆ, ਠੀਕ ਆ। ਥੋੜੀ ਬਹੁਤੀ ਇੱਧਰ ਉੱਧਰ ਹੋ ਸਕਦੀ ਆ, ਕੋਈ ਗੱਲ ਨਹੀਂ, ਪਰ ਸੇਮ ਹੋਣੀ ਚਾਹੀਦੀ, ਥੋੜੀ ਬਹੁਤੀ ਤਾਂ ਨਹੀਂ ਕੋਈ ਗੱਲ। ਆਹ ਫਰੰਟ ਸਾਈਡ ਆ ਬਾਂਹ ਦੀ।